ਮੱਸਿਆ ਦਿਖਾਉਂਦੇ ਆ। ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੁਹਾਨੂੰ ਮੱਸਿਆ ਦਿਖਾਉਂਦੇ ਆ ਜੀ। ਆਪਣਾ ਇਹ ਆ ਸੁਲਤਾਨਪੁਰ ਲੋਧੀ ਗੁਰਦੁਆਰਾ ਬੇਰ ਸਾਹਿਬ ਜੀ ਦੀ ਮੱਸਿਆ। ਇਹ ਦੁਕਾਨਾਂ ਲੱਗੀਆਂ ਹੋਈਆਂ, ਗੁਰਦੁਆਰਾ ਇੱਥੇ ਮੱਸਿਆ ਵਾ ਤੇ ਰੌਣਕ ਮੇਲਾ ਬਹੁਤ ਹੁੰਦਾ। ਇਹ ਸੁਲਤਾਨਪੁਰ ਲੋਧੀ ਦੀ ਧਰਤੀ ਦੇ ਉੱਤੇ ਆ ਗੁਰਦੁਆਰਾ ਬੇਰ ਸਾਹਿਬ, ਬਾਬੇ ਦੀ ਨਾਂ ਬਾਬਾ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਗੁਰਦੁਆਰਾ ਬੇਰ ਸਾਹਿਬ, ਪਾਵਨ ਧਰਤੀ ਦੇ ਉੱਤੇ। ਸੁਲਤਾਨਪੁਰ ਲੋਧੀ ਗੁਰਦੁਆਰਾ ਬੇਰ ਸਾਹਿਬ, ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੀ ਧਰਤੀ ਦੇ ਉੱਤੇ ਮੱਸਿਆ ਦਾ ਅੱਜ ਦਿਹਾੜਾ ਹੈ। ਤੇ ਸਾਹਮਣੇ ਤੁਹਾਨੂੰ ਦਿਖ ਰਿਹਾ ਹੋਊਗਾ, ਜ਼ੂਮ ਕਰਕੇ ਦਿਖਾਣਾ ਗੁਰਦੁਆਰਾ। ਇਹ ਸਰਾਂ ਆ, ਪਹਿਲੋਂ ਆਉਂਦੀ ਹੈ ਜਿਹੜੀ ਸੱਤ ਮੰਜ਼ਲੀ ਗੁਰਦੁਆਰੇ ਦੇ ਨਾਂ ਤੇ ਸਾਢੇ ਪੰਜ ਸੌ ਸਾਲੇ ਦੇ ਬਣਾਈ ਗਈ ਸੀਗੀ। ਸੰਗਤ ਜੀ, ਬੇਨਤੀ ਆ ਬਸ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਕੀ ਜਿੱਦਾਂ ਹੀ ਆਪਾਂ ਗਾਂਹ ਵਧਾਂਗੇ, ਆਪਾਂ ਗਾਂਹ ਵੀ ਤੁਹਾਨੂੰ ਇੰਟਰਵਿਊ ਕਰਾਵਾਂਗੇ ਜਿੱਦਾਂ ਵੀ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।